ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ।
ਪਰਮ ਸਤਿਕਾਰਯੋਗ, ਬਹੁਤ ਹੀ ਪਿਆਰੇ ਜੁਝਾਰੂ ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਿੰਨ ਤਰੀਕ ਦਾ ਦਿਨ ਸਾਨੂੰ ਰੇਲਾਂ ਦੀਆਂ ਪਟੜੀਆਂ ਤੇ ਬੈਠਣ ਦਾ ਕਿਉਂ ਤੈਅ ਕਰਨਾ ਪਿਆ? ਮੇਰਾ ਖਿਆਲ ਹੈ ਮੇਰੇ ਤੋਂ ਪਹਿਲੇ ਬੁਲਾਰਿਆਂ ਨੇ ਤੁਹਾਡੇ ਤੱਕ ਗੱਲ ਸਾਰੀ ਪਹੁੰਚਾ ਦਿੱਤੀ ਹੋਣੀ ਹੈ ਕਿ ਅੱਜ ਸਾਡੀ ਕਿਸਾਨੀ ਦੇ ਇਤਿਹਾਸ ਦਾ ਉਹ ਕਾਲਾ ਦਿਨ ਹੈ ਜਦੋਂ ਆਪਾਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਲੜਾਈ ਲੜ ਰਹੇ ਸੀ। ਉਸ ਵਕਤ ਯੂਪੀ ਦੇ ਅੰਦਰ ਲਖੀਮਪੁਰ ਦੇ ਵਿੱਚ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਅਜੇ ਮਿਸ਼ਰਾ ਟੈਣੀ, ਰਾਜ ਗ੍ਰਹਿ ਮੰਤਰੀ ਦੇ ਲੜਕੇ ਮੋਨੂ ਮਿਸ਼ਰਾ ਨੇ ਆਪਣੀ ਥਾਰ ਗੱਡੀ ਦੇ ਥੱਲੇ ਲਤੜ ਕੇ ਦਰੜ ਕੇ ਮਾਰਤੇ, ਸ਼ਹੀਦ ਕਰਤੇ ਸੀ। ਅੱਜ ਦਾ ਉਹ ਦਿਨ ਹੈ। ਕਿਸਾਨੀ ਦੇ ਇਤਿਹਾਸ ਦੇ ਅੰਦਰ ਹਮੇਸ਼ਾ ਕਾਲੇ ਦਿਨ ਦੇ ਰੂਪ ਦੇ ਵਿੱਚ ਰਹੇਗਾ। ਦੋਸਤੋ, ਜਿਹੜੀ ਲੜਾਈ ਲੜੀ ਜਾ ਰਹੀ ਹੈ, ਇਸ ਲੜਾਈ ਨੂੰ ਅਗਰ ਗੰਭੀਰਤਾ ਦੇ ਨਾਲ ਸਮਝਣਾ ਹੋਵੇ, ਮੇਰੇ ਤੋਂ ਪਹਿਲੇ ਬੁਲਾਰਿਆਂ ਨੇ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ ਤੁਹਾਡਾ। ਅੱਜ ਇੰਨੀ ਕੁ ਗੱਲ ਸਮਝ ਲਿਓ ਕਿ ਜਿਹੜੇ ਉਹ ਚਾਰ ਕਿਸਾਨ ਨੌਜਵਾਨ ਉਦੋਂ ਸ਼ਹੀਦ ਹੋਏ, ਉਹ ਘਰੋਂ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਲੈਣ ਲਈ ਨਿਕਲੇ ਸੀ, ਲੇਕਿਨ ਘਰੇ ਵਾਪਸ ਉਹਨਾਂ ਦੀਆਂ ਲਾਸ਼ਾਂ ਗਈਆਂ। ਜਿਵੇਂ ਸਾਡੇ ਵੀਰ ਨੇ ਗੱਲ ਕੀਤੀ ਆ, ਸਾਡੇ ਲਾਣੇ ਨੇ ਉਹਨਾਂ ਦੀ ਸ਼ਹਾਦਤ ਨੂੰ ਭੁੱਲ ਕੇ ਬੜੀ ਕਾਹਲ ਕਰਕੇ ਕਿ ਜਾ ਕੇ ਸ਼ਾਇਦ ਅਸੀਂ ਚੋਣਾਂ ਲੜ ਕੇ ਮੁੱਖ ਮੰਤਰੀ ਬਣ ਜਾਂਗੇ, ਸ਼ਾਇਦ ਅਸੀਂ ਪੰਜਾਬ ਦੀ ਸੱਤਾ ਸੰਭਾਲ ਲਾਂਗੇ, ਔਰ ਇਸ ਗੱਲ ਦੇ ਅੰਦਰ ਉਹਨਾਂ ਦੀ ਕੁਰਬਾਨੀ ਦਾ ਮੁੱਲ ਨਹੀਂ ਪਿਆ। ਦੋਸਤੋ, ਉਹਨਾਂ ਦੀ ਸੱਚੀ ਕੁਰਬਾਨੀ ਦਾ ਮੁੱਲ ਉਦੋਂ ਪੈਣਾ ਜਿਸ ਦਿਨ ਤੁਸੀਂ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਲਿਆ। ਉਸ ਮਾਂ ਦੀਆਂ ਆਂਦਰਾਂ ਨੂੰ ਠੰਡ ਉਦੋਂ ਪੈਣੀ ਆ ਜਦੋਂ ਉਹਨੂੰ ਯਕੀਨ ਹੋ ਗਿਆ ਕਿ ਜਿਹੜੀ ਗੱਲ ਲਈ ਮੇਰੇ ਪੁੱਤ ਨੇ ਕੁਰਬਾਨੀ ਦਿੱਤੀ ਆ, ਉਹ ਅੱਜ ਲੋਕਾਂ ਨੇ ਚੀਜ਼ ਸਾਨੂੰ ਲੈਤੀ। ਅਗਰ ਸਾਡੀ ਫਸਲ ਮੰਡੀ 'ਚ ਜਾਏਗੀ, ਉਹ ਗਿਆਰਾਂ ਬਾਰਾਂ ਸੌ ਨੂੰ ਨਹੀਂ ਲੁੱਟੀ ਜਾਏਗੀ, ਉਹ ਹੁਣ ਪੂਰੇ ਭਾਅ ਤੇ ਵਿਕਿਆ ਕਰੇਗੀ। ਯੂਪੀ ਦੇ ਅੰਦਰ ਕਿਸਾਨਾਂ ਦਾ ਨਰਮਾ, ਤੁਸੀਂ ਝੋਨਾ ਦੇਖਦੇ ਹੋ ਨਾ, ਆਉਂਦਾ ਹੁੰਦਾ ਹੈ, ਟਰੱਕਾਂ ਦੇ ਟਰੱਕ ਭਰ ਭਰ ਆਉਂਦੇ ਹੁੰਦੇ ਆ ਨਾ। ਉਹ ਉਹ ਝੋਨਾ ਹੈ ਜਿਹੜਾ ਕੰਡਿਆਂ ਦੇ ਉੱਤੇ ਸਿੱਧਾ ਜਾ ਕੇ ਕਿਸੇ ਦਾ ਗਿਆਰਾਂ ਸੌ ਨੂੰ, ਕਿਸੇ ਦਾ ਬਾਰਾਂ ਸੌ ਨੂੰ, ਕਿਸੇ ਦਾ ਹਜ਼ਾਰ ਨੂੰ, ਕਿਸੇ ਦਾ ਤੇਰਾਂ ਸੌ ਨੂੰ, ਭਰਾਵੋ, ਉਹ ਕੰਡਿਆਂ ਤੇ ਵਪਾਰੀ ਖਰੀਦ ਲੈਂਦੇ ਆ ਤੇ ਤੁਹਾਡੇ ਇੱਥੇ ਆ ਕੇ ਉਹੀ ਝੋਨਾ ਜਿਹੜਾ ਸਰਕਾਰੀ ਰੇਟ ਤੇ ਭਰਿਆ ਜਾਂਦਾ ਹੈ। ਉਸ ਪਰਿਵਾਰ ਨੂੰ ਜਿਨ੍ਹਾਂ ਦੇ ਜੀ ਗਏ ਨੇ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਤਦੇ ਜਾ ਕੇ ਇਨਸਾਫ ਮਿਲ ਸਕੇਗਾ ਜਦੋਂ ਉਹਨਾਂ ਦੇ ਝੋਨੇ ਦਾ ਵੀ ਰੇਟ ਪੂਰਾ ਉਹਨਾਂ ਦੇ ਉੱਥੇ ਮੰਡੀ 'ਚ ਲੱਗਦਾ ਨਜ਼ਰ ਆਏਗਾ। ਇਹ ਲੜਾਈ ਆਪਾਂ ਉਹ ਲੜ ਰਹੇ ਹਾਂ, ਅੱਜ ਫੇਰ ਉਹੀ ਲੜਾਈ ਲੜ ਰਹੇ ਹਾਂ। ਉਸ ਵਕਤ ਵੀ ਇਹ ਗੱਲ ਕਹੀ ਸੀ ਕਿ ਰੁਕ ਜਾਓ ਥੋੜਾ ਸਮਾਂ, ਥੋੜਾ ਸਮਾਂ ਰੁਕ ਜਾਓ। ਸਾਨੂੰ ਪਤਾ ਹੈ, ਇਹ ਗੱਲ ਦਾ ਸਾਨੂੰ ਪਤਾ ਹੈ ਕਿ ਉਹ ਜਿਹੜੇ ਅੱਠ ਦਸ ਦਿਨ ਲੰਘਾਏ ਨੇ, ਕਿਸ ਤਰੀਕੇ ਨਾਲ ਲੰਘਾਏ ਨੇ। ਲੇਕਿਨ ਇਹ ਜ਼ਰੂਰ ਹੈ ਮੇਰੇ ਦੋਸਤੋ ਕਿ ਅਸੀਂ ਮਹਿਸੂਸ ਕਰਦੇ ਸੀ ਕਿ ਉਹਨਾਂ ਨੂੰ ਇਨਸਾਫ ਦੇਣ ਲਈ ਆ ਜਿਹੜੀ ਤੁਹਾਡੀ, ਮੈਂ ਤੁਹਾਡੇ ਤੇ ਗੱਲ ਕਰਦਾ, ਉਸ ਅੰਦੋਲਨ ਨੇ ਪੰਜਾਬੀਆਂ ਦੀ ਤੇ ਪੰਜਾਬੀਆਂ ਦੀ ਪੱਗ ਦੀ ਜਿਹੜੀ ਸ਼ਾਨ ਉੱਚੀ ਕੀਤੀ ਸੀ ਦੁਨੀਆ ਦੇ ਅੰਦਰ।